Hello everyone, Study Circle 07 online platform ਤੇ ਸਭ ਦਾ ਸਵਾਗਤ ਕੀਤਾ ਜਾਂਦਾ। ਹਾਂਜੀ ਸਟੂਡੈਂਟਸ, ਧਿਆਨ ਦਿਓ, ਅੱਜ ਦਾ ਜੋ ਆਪਣਾ ਸੈਸ਼ਨ ਰਹਿਣ ਵਾਲਾ ਉਹ ETT 994 ਦੀ ਜੋ ਨਵੀਂ ਲਿਸਟ ਜਾਰੀ ਹੋਈ ਆ ਉਸ ਨੂੰ ਲੈ ਕੇ ਆ। ਕਿੰਨੇ ਸਟੂਡੈਂਟਸ ਐਡ ਹੋਏ ਨੇ ਜਾਂ ਕਿੰਨਾ ਕਿੰਨਾ ਸਟੂਡੈਂਟਸ ਦੀ ਨਵੀਂ ਲਿਸਟ ਜਾਰੀ ਹੋਈ ਆ, ਉਹ ਆਪਾਂ ਅੱਜ ਦੇ ਇਸ ਸੈਸ਼ਨ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਸਾਰਿਆਂ ਨੂੰ ਪਤਾ ਕਿ ਓਪਨ ਕੈਟਾਗਰੀ ਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਬਾਹਰ ਹੋ ਗਏ ਤੇ ਜੋ ਕਿ ਪੁਰਾਣੀ ਲਿਸਟ ਦੇ ਵਿੱਚ ਨਾਮ ਹੈਗਾ ਸੀ ਤੇ ਨਵੀਂ ਲਿਸਟ ਦੇ ਵਿੱਚ ਨਾਮ ਉਹਨਾਂ ਦਾ ਨਹੀਂ ਆਇਆ, ਉਸ ਦਾ ਕੀ ਕਾਰਨ ਹੈ, ਉਹ ਆਪਾਂ ਸਾਰੀ ਅੱਜ ਦੇ ਇਸ ਸੈਸ਼ਨ ਦੇ ਵਿੱਚ ਗੱਲ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਭਰਤੀਆਂ ਦੇ ਸੰਬੰਧ ਦੇ ਵਿੱਚ ਹਰ ਇੱਕ ਅਪਡੇਟ ਦਿੰਦੇ ਰਹਿੰਦੇ ਹੈਗੇ ਜਾਂ ਕੋਈ ਵੀ ਵਿਭਾਗ ਵੱਲੋਂ ਨਵਾਂ ਨੋਟੀਫਿਕੇਸ਼ਨ ਜਾਰੀ ਹੁੰਦਾ ਤਾਂ ਉਸ ਬਾਰੇ ਹਰ ਇੱਕ ਜਾਣਕਾਰੀ ਦਿੱਤੀ ਜਾਂਦੀ ਹੈਗੀ। ਕਿਸੇ ਵੀ ਸਟੂਡੈਂਟਸ ਨੂੰ PDF ਜਾਂ ਇਹ ਨੋਟੀਫਿਕੇਸ਼ਨ ਨਹੀਂ ਮਿਲਿਆ ਤਾਂ ਉਹ ਆਪਣੇ WhatsApp number ਤੇ ਮੈਸੇਜ ਕਰਕੇ PDF ਪ੍ਰਾਪਤ ਕਰ ਸਕਦਾ। ਜੇ ਤੁਸੀਂ Telegram link ਦੇ ਨਾਲ ਜੁੜਨਾ ਚਾਹੁੰਦੇ ਹੋ, ਆਪਣੇ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਡਿਸਕ੍ਰਿਪਸ਼ਨ ਬਾਕਸ ਵਿੱਚ ਇਹ ਲਿੰਕ ਦਿੱਤਾ ਹੋਇਆ Telegram, ਉਸ ਤੇ ਕਲਿੱਕ ਕਰਕੇ ਤੁਸੀਂ ਆਪਣੇ study circle 07 ਗਰੁੱਪ ਦੇ ਨਾਲ ਜੁੜ ਸਕਦੇ ਹੋਗੇ। ਇਹ ਆਪਣਾ WhatsApp number ਹੈ, ਇਸ ਤੇ ਤੁਸੀਂ ਮੈਸੇਜ ਕਰਕੇ ਵੀ WhatsApp group ਦੇ ਨਾਲ ਜੁੜ ਸਕਦੇ ਹੋਗੇ। ਹਾਂਜੀ, ਕੀ ਆ ਨੋਟੀਫਿਕੇਸ਼ਨ ਦੇ ਵਿੱਚ ਆਪਾਂ ਸਮਝਦੇ ਹਾਂ। ਇਹ ਨੋਟੀਫਿਕੇਸ਼ਨ ਭਰਤੀਆਂ ਸੰਬੰਧੀ ਆ ਜੋ ਕਿ 5994 ਭਰਤੀ ਦੇ ਲਈ ਹੈ। ਸਿੱਖਿਆ ਵਿਭਾਗ ਵੱਲੋਂ 12/10/2022 ਨੂੰ 994 ETT ਭਰਤੀ ਸੰਬੰਧੀ ਵਿਗਿਆਪਨ ਦਿੱਤਾ ਗਿਆ ਸੀ। ਇਸ ਭਰਤੀ ਲਈ ਆਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ 10/11/2022 ਸੀ। ਇਸ ਭਰਤੀ ਸੰਬੰਧੀ ਕੋਰਟ ਆਫ ਇੰਡੀਆ ਵੱਲੋਂ NIOC, ਜੋ ਕਿ National School of Open Schooling ਦੇ ਸਟੂਡੈਂਟ ਸੀ, ਡਿਪਲੋਮੇ ਦੀ ਵੈਧਤਾ ਸੰਬੰਧੀ 10/12/2024 ਨੂੰ ਹਾਈ ਕੋਰਟ ਵੱਲੋਂ EWS ਦੇ ਰਾਖਵਾਂਕਰਨ ਸੰਬੰਧੀ 14/10/2024 ਨੂੰ ਦਿੱਤੇ ਗਏ ਫੈਸਲਿਆਂ ਦੀ ਲੋਅ ਵਿੱਚ ਵਿਭਾਗ ਵੱਲੋਂ ਇਸ ਭਰਤੀ ਦੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਰਿਕੁਐਸਟ ਕੀਤੀ ਗਈ ਹੈ, ਯਾਨੀ ਕਿ ਨਵੀਂ ਲਿਸਟ ਆਈ ਹੈਗੀ। ਕੀ ਹੈ ਲਿਸਟ ਦੇ ਵਿੱਚ ਆਪਾਂ ਦੇਖਦੇ ਹਾਂ, ਅੱਗੇ ਕੈਟਾਗਰੀ ਵਾਈਜ਼ ਵੀ ਦੇਖਾਂਗੇ ਕਿੰਨੀ ਕਿੰਨੀ ਕੱਟ ਆਫ ਰਹਿਣ ਵਾਲੀ ਆ, ਜੋ ਕਿ ਵਿਭਾਗ ਦੀ ਵੈਬਸਾਈਟ www.recruitmentboard.com ਤੇ ਅਪਲੋਡ ਕੀਤੀ ਗਈ ਆ। ਇੱਥੇ ਇਹ ਵੀ ਦੱਸਿਆ ਜਾਂਦਾ ਕਿ ਇਸ ਭਰਤੀ ਸੰਬੰਧੀ ਵਿਭਾਗ ਵੱਲੋਂ ਪਹਿਲਾਂ ਜਾਰੀ ਕੀਤੀਆਂ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟਾਂ, ਜਾਣੀ ਕਿ ਜੋ ਪਹਿਲਾਂ ਲਿਸਟਾਂ ਜਿੰਨੀਆਂ ਵੀ ਆਈਆਂ ਸੀਗੀਆਂ ਕੱਟ ਆਫ ਨੂੰ ਲੈ ਕੇ ਜਾਂ ਹੋਰ ਵੀ ਕੋਈ ਵੀ ਲਿਸਟ ਆਈ ਸੀ, ਜੋ ਕਿ ਵਿਭਾਗ ਵੱਲੋਂ ਵੈਬਸਾਈਟ ਤੇ ਅਪਲੋਡ ਕੀਤੀਆਂ ਗਈਆਂ ਸੀਗੀਆਂ, ਉਹ ਰੱਦ ਕੀਤੀਆਂ ਜਾਂਦੀਆਂ ਹਨ। ਕੀ ਕਿਹਾ ਗਿਆ ਕਿ ਜੋ ਵੀ ਪਹਿਲਾਂ ਲਿਸਟਾਂ ETT 994 ਲਈ ਆਈਆਂ ਸੀ, ਉਹ ਹੁਣ ਇਹਨਾਂ ਨੇ ਕੀ ਕਰਤੀਆਂ? ਰੱਦ ਕਰਤੀਆਂ ਤੇ ਹੁਣ ਨਵੀਂ ਲਿਸਟ ਜਾਰੀ ਹੋਈ ਹੈ ਕੱਲ੍ਹ ਦੀ ਡੇਟ ਦੇ ਵਿੱਚ। ਆਪਾਂ ਉਸ ਬਾਰੇ ਵੀ ਦੇਖਦੇ ਹਾਂ, ਕਿਉਂਕਿ ਉਸ ਲਿਸਟ ਦੇ ਵਿੱਚ ਜੋ ਨਵੇਂ ਕੈਂਡੀਡੇਟ ਵੀ ਐਡ ਹੋਏ ਨੇ ਤੇ ਕੁਝ ਪੁਰਾਣੇ ਪਹਿਲਾਂ ਕੈਂਡੀਡੇਟ ਜੋ ਭਰਤੀ ਦੇ ਵਿੱਚ ਹੈਗੇ ਸੀ ਉਹ ਬਾਹਰ ਹੋ ਗਏ ਨੇ, ਜੋ ਓਪਨ ਕੈਟਾਗਰੀ ਦੇ ਵਿੱਚ ਸੀ। ਆਪਾਂ ਉਹ ਸਾਰਿਆਂ ਦੀ ਗੱਲ ਉਸ ਲਿਸਟ ਦੇ ਵਿੱਚ ਦੇਖਦੇ ਹਾਂ।
ਹਾਂਜੀ, ਸਾਰੇ ਦੇਖ ਸਕਦੇ ਹੋ, ਇਹ ਆ ਕੈਟਾਗਰੀ ਵਾਈਜ਼ ਲਿਸਟ 5994 ਭਰਤੀਆਂ ਦੀ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਓਪਨ ਕੈਟਾਗਰੀ, ਯਾਨੀ ਕਿ ਜੋ ਓਪਨ ਕੈਟਾਗਰੀ ਸੀ ਉਹ 170 ਨੰਬਰ ਹਾਈਐਸਟ ਸੀਗੇ, ਐਸਸੀ ਬੱਚੇ ਦੇ ਹੀ ਹੈ। ਇਹ ਸਾਰੀ ਓਪਨ ਦੀ ਲਿਸਟ ਆ। ਸਭ ਤੋਂ ਪਹਿਲਾਂ ਦੇਖੋ, ਇੱਥੇ ਰਜਿਸਟ੍ਰੇਸ਼ਨ ਨੰਬਰ ਦੇਖ ਸਕਦੇ ਹੋ, application number, name, father name, date of birth, category wise, ਯਾਨੀ ਕਿ ਜੋ ਵੀ ਕੈਟਾਗਰੀ ਦਾ ਬੱਚਾ, ਜੋ ਜਿਵੇਂ ਐਸਸੀ ਦੇ ਜ਼ਿਆਦਾ ਨੰਬਰ ਆ ਉਹ ਜਨਰਲ ਦੇ ਵਿੱਚ ਕਾਊਂਟ ਹੋ ਗਿਆ। ਐਕਸ ਸਰਵਿਸਮੈਨ, ਪੇਪਰ 2 ਦੇ ਮਾਰਕਸ, ਯਾਨੀ ਕਿ ਆਪਣੀ ਮੈਰਿਟ ਜਿਸ ਪੇਪਰ 'ਚੋਂ ਬਣੀ ਆ, ਤੇ ਇੱਥੇ ਸਟੇਟਸ ਜੋ ਐਲੀਜੀਬਲ ਆ ਜਾਂ ਨਹੀਂ ਐਲੀਜੀਬਲ ਹੈਗੇ ਉਸ ਬਾਰੇ ਦੱਸਿਆ ਗਿਆ ਹੈਗਾ। ਸਭ ਤੋਂ ਪਹਿਲਾਂ ਦੇਖਦੇ ਹਾਂ ਆਪਾਂ ਜਨਰਲ ਕੈਟਾਗਰੀ ਦੀ ਲਿਸਟ ਕਿੰਨੇ ਤੱਕ ਗਈ ਆ ਜਾਂ ਮੈਰਿਟ ਕਿੱਥੋਂ ਤੱਕ ਆ, ਕੱਟ ਆਫ ਕਿੰਨੀ ਰਹੀ ਆ। ਇਹਦੇ ਵਿੱਚ ਘੱਟੋ ਘੱਟ 1100 ਦੇ ਕਰੀਬ ਸਟੂਡੈਂਟ ਸੀ ਇਸ ਲਿਸਟ ਦੇ ਵਿੱਚ। ਇਹ ਸਾਰੇ ਸਟੂਡੈਂਟਸ ਜੋ ਕਿ ਓਪਨ ਕੈਟਾਗਰੀ ਦੇ ਨੇ, ਇਹਨਾਂ ਦੀ ਲਿਸਟ 1170 ਸਟੂਡੈਂਟਸ ਓਪਨ ਕੈਟਾਗਰੀ ਦੇ ਨੇ। ਆਪਾਂ 1170 ਤੱਕ ਚੱਲਦੇ ਹਾਂ, ਆਪਾਂ ਦੇਖਦੇ ਹਾਂ ਵੀ ਕਿੰਨੇ ਤੱਕ ਮੈਰਿਟ ਗਈ ਆ ਓਪਨ ਕੈਟਾਗਰੀ ਦੀ। 900 ਤੱਕ ਪਹੁੰਚ ਗਏ ਆਪਾਂ। 1170 ਸਟੂਡੈਂਟਸ ਐਡ ਕੀਤੇ ਗਏ ਨੇ ਓਪਨ ਕੈਟਾਗਰੀ ਦੇ। ਦੇਖੋ ਵੀ, ਇਹ ਆ ਗਏ 1170 ਸਟੂਡੈਂਟਸ ਓਪਨ ਕੈਟਾਗਰੀ। ਇਹਦੇ ਵਿੱਚ ਜੋ ਕਿ ਮੈਰਿਟ ਗਈ ਆ ਉਹ 134 ਆ। 134, ਯਾਨੀ ਕਿ ਦੋ ਨੰਬਰਾਂ ਦਾ ਇੱਕ ਕੁਐਸਚਨ ਸੀ, ਯਾਨੀ ਕਿ ਮੈਰਿਟ ਗਈ ਆ ਓਪਨ ਕੈਟਾਗਰੀ ਦੀ 67 ਤੇ। ਸਾਰੇ ਨੋਟ ਕਰ ਲਓ, ਜੋ ਓਪਨ ਕੈਟਾਗਰੀ ਦੀ ਮੈਰਿਟ ਗਈ ਆ ਉਹ 67 ਨੰਬਰਾਂ ਤੇ ਗਈ ਹੈ। ਅੱਗੇ ਆਪਾਂ ਕੈਟਾਗਰੀ ਕਿਹੜੀ ਚੱਲ ਪਈ? ਅੱਗੇ ਚੱਲ ਪਈ ਕੈਟਾਗਰੀ EWS। EWS ਦੀ ਕਿੰਨੇ ਤੇ ਗਈ ਹੈ ਮੈਰਿਟ, ਆਪਾਂ ਉਹ ਵੀ ਦੇਖਦੇ ਹਾਂ ਕਿੰਨੇ ਸਟੂਡੈਂਟਸ ਐਡ ਕੀਤੇ ਗਏ ਨੇ EWS ਦੇ, Economical Weaker Section of General। ਇਹਦੇ ਵਿੱਚ ਕੈਂਡੀਡੇਟ 134 ਜਨਰਲ ਦੀ 134 ਤੱਕ ਸੀ, ਅੱਗੇ 134 ਦੀ EWS ਦੀ ਸਟਾਰਟ ਹੋ ਗਈ। ਉਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਵੀ ਕਿੰਨੇ ਸਟੂਡੈਂਟਸ ਐਡ ਕੀਤੇ ਨੇ। ਇਸ ਦੀਆਂ ਘੱਟੋ ਘੱਟ ਤਿੰਨ ਪੋਸਟਾਂ ਸੀ ਸ਼ਾਇਦ EWS ਦੀਆਂ, ਆਪਾਂ ਚੈੱਕ ਕਰ ਲੈਂਦੇ ਹਾਂ। ਹਾਂ, ਇੱਥੇ BC start ਹੋ ਗਈ। ਦੇਖੋ ਵੀ ਇਹ 300 ਤੱਕ ਕੈਂਡੀਡੇਟ ਸੀਗੇ EWS ਦੇ। EWS ਦੇ ਜਿਹੜੇ ਕੈਂਡੀਡੇਟ ਸੀ ਉਹ 122 ਕੈਂਡੀਡੇਟ ਐਲੀਜੀਬਲ ਨੇ। ਇਹਦੇ ਵਿੱਚ ਕੁਝ ਸਟੂਡੈਂਟਸ ਜੋ ਪੁਰਾਣੀ ਲਿਸਟ ਦੇ ਵਿੱਚ ਸੀ ਤੇ ਜਿਹੜੀ ਨਵੀਂ ਲਿਸਟ ਆਈ ਆ ਉਸ ਦੇ ਵਿੱਚੋਂ ਬਾਹਰ ਹੋ ਗਏ। ਓਪਨ ਕੈਟਾਗਰੀ ਨੂੰ ਬਹੁਤ ਵੱਡਾ ਝਟਕਾ ਲੱਗਿਆ ਬਈ। 122 ਇਹਦੀ ਮੈਰਿਟ ਗਈ ਹੈ 61 ਨੰਬਰਾਂ ਤੇ। EWS ਦੀ ਮੈਰਿਟ ਕਿੰਨੀ ਰਹੀ ਆ? 61 ਨੰਬਰਾਂ ਤੇ। 61 ਨੰਬਰਾਂ ਤੇ, ਕਿਉਂਕਿ ਇਹਦੀ ਦੋ ਨੰਬਰਾਂ ਦਾ ਇੱਕ ਕੁਐਸਚਨ ਸੀ। 122 ਦੀ ਮੈਰਿਟ ਗਈ ਆ, ਯਾਨੀ ਕਿ 61 ਕੁਐਸਚਨ ਜਿਹਦੇ ਸਹੀ ਸੀ ਉਹਨਾਂ ਨੂੰ ਇਹਨਾਂ ਨੇ ਐਡ ਕਰ ਲਿਆ। 300 ਕੈਂਡੀਡੇਟ ਐਡ ਕੀਤੇ ਗਏ ਨੇ। ਅੱਗੇ ਆਪਾਂ ਗੱਲ ਕਰਦੇ ਹਾਂ BC candidate ਦੀ। ਜੋ BC candidate ਹੈ, BC candidate ਦੀ ਮੈਰਿਟ ਚੱਲੀ ਹੈ 142 ਤੋਂ। 142 ਤੋਂ ਲੈ ਕੇ ਜਿੰਨੇ ਵੀ BC candidate ਸੀ, ਆਪਾਂ ਦੇਖ ਲੈਂਦੇ ਹਾਂ ਕਿੰਨੇ ਸੀ BC candidate ਜੋ ਕਿ ਲਿਸਟ ਦੇ ਵਿੱਚ ਐਡ ਕੀਤੇ ਗਏ ਨੇ। 300 BC candidate ਸੀ, ਲਗਭਗ ਸਾਰੇ ਹੀ ਕੈਂਡੀਡੇਟ ਇਸ ਦੇ ਵਿੱਚ ਐਡ ਕਰ ਲਏ ਗਏ ਨੇ। ਇਸ ਦੀ ਮੈਰਿਟ ਗਈ ਹੈ 128 ਨੰਬਰਾਂ ਤੇ।
ਯਾਨੀ ਕਿ ਜੇ ਆਪਾਂ BC ਦੀ ਗੱਲ ਕਰੀਏ ਤਾਂ 64 ਨੰਬਰਾਂ ਤੇ ਕੱਟ ਆਫ ਗਈ ਹੈ BC ਦੀ ਤੇ ਜਨਰਲ ਦੀ ਗਈ ਆ 67 ਨੰਬਰਾਂ ਤੇ। ਅੱਗੇ ਆਪਾਂ ਗੱਲ ਕਰਦੇ ਹਾਂ SC RO ਦੀ, 142 ਨੰਬਰਾਂ ਤੋਂ ਸਟਾਰਟ ਹੋਏ ਨੇ SC RO। ਕਿੱਥੋਂ ਤੱਕ ਮੈਰਿਟ ਰਹੀ ਆ? ਇਹਦੇ ਵਿੱਚ ਗਈ ਹੈ ਮੈਰਿਟ। SC RO ਦੀ ਮੈਰਿਟ ਦੀ ਗੱਲ ਕਰੀਏ ਤਾਂ ਆਪਾਂ 122 ਨੰਬਰਾਂ ਤੇ SC RO, ਯਾਨੀ ਕਿ 61 ਨੰਬਰਾਂ ਤੱਕ SC RO ਰਹੇ ਨੇ, 61 ਨੰਬਰ। ਅੱਗੇ SC MB ਦੀ ਗੱਲ ਕਰੀਏ ਤਾਂ 132 ਤੋਂ ਲੈ ਕੇ ਕਿੰਨੇ ਤੱਕ ਮੈਰਿਟ ਰਹੀ ਹੈ SC MB ਦੀ, ਉਹ ਵੀ ਆਪਾਂ ਦੇਖ ਲੈਂਦੇ ਹਾਂ ਲਿਸਟ ਦੇ ਵਿੱਚ। ਫਿਜ਼ੀਕਲ ਹੈਂਡ ਆ ਸੀ ਵੀ 300 ਕੈਂਡੀਡੇਟ, ਯਾਨੀ ਕਿ 3-300 ਕੈਂਡੀਡੇਟ ਹੈ ਕੈਟਾਗਰੀ ਵਿੱਚ ਸਾਰੇ। 102 ਕੈਂਡੀਡੇਟ ਆ, ਯਾਨੀ ਕਿ ਇਹਨਾਂ ਦੀ 51 ਤੇ ਮੈਰਿਟ ਗਈ ਹੈ SC candidate ਦੀ 51। ਇਹਨਾਂ ਦੇ 300 ਕੈਂਡੀਡੇਟ ਲਏ ਗਏ ਨੇ, ਜੋ ਕਿ 102 ਤੇ ਲਾਸਟ ਕੈਂਡੀਡੇਟ ਦੇ ਨੰਬਰ ਆ 7 ਜਨਵਰੀ 1998, SC MB 102। ਅੱਗੇ ਕੈਟਾਗਰੀ ਵਾਈਜ਼ ਫਰੀਡਮ ਫਾਈਟਰ ਦੀ ਗੱਲ ਕਰੀਏ ਤਾਂ ਇਹਨਾਂ ਦੀ ਕੱਟ ਆਫ ਗਈ ਹੈ ਬਈ 82 ਤੇ। ਫਰੀਡਮ ਫਾਈਟਰ ਦੀ ਮੈਰਿਟ ਗਈ ਹੈ ਓਨਲੀ 82 ਨੰਬਰਾਂ ਤੇ, ਯਾਨੀ ਕਿ 41 ਨੰਬਰ ਵਾਲੇ ਵੀ ਇਹਨੇ ਵਿੱਚ ਇਨਕਲੂਡ ਕੀਤੇ ਗਏ ਨੇ 15 ਕੈਂਡੀਡੇਟ। ਅੱਗੇ ਕੈਟਾਗਰੀ ਵਿੱਚ ਹੈਂਡੀਕੈਪਟ ਦੀ ਗੱਲ ਕਰੀਏ, ਹੈਂਡੀਕੈਪਟ ਨੂੰ ਲਿਆ ਗਿਆ ਬਾਈ 118 ਨੰਬਰ ਤੱਕ। ਠੀਕ ਹੈ ਸਟੂਡੈਂਟਸ, ਇਹ ਸੀ ਆਪਣੀ ਲਿਸਟ। ਅੱਗੇ ਕੈਟਾਗਰੀ ਵਿੱਚ ਹੋਰ ਵੀ ਹੈ। ਹੈਂਡੀਕੈਪਟ ਦੀ ਗੱਲ 104, 86 ਤੱਕ ਪਹੁੰਚ ਗਏ, ਇਹਦੀ 72 ਤੱਕ ਆ। ਅੱਗੇ ਹੈਂਡੀਕੈਪਟ ਹੀਅਰਿੰਗ, ਇਹਨਾਂ ਦੀ ਵੀ ਅਲੱਗ-ਅਲੱਗ ਲਿਸਟਾਂ ਨੇ ਕੈਂਡੀਡੇਟ ਦੀ, ਉਹ ਤੁਸੀਂ ਲਿਸਟ ਦੇ ਵਿੱਚ ਚੈੱਕ ਕਰ ਸਕਦੇ ਹੋ। ਜੇ ਲਿਸਟ ਪ੍ਰਾਪਤ ਕਰਨਾ ਚਾਹੁੰਦੇ ਹੋ, ਜੇ ਕਿਸੇ ਨੂੰ ਨਹੀਂ ਮਿਲੀ, ਤਾਂ ਤੁਸੀਂ ਆਪਣੇ Taligram link ਦੇ ਨਾਲ ਵੀ ਜੁੜ ਕੇ ਲਿਸਟ ਪ੍ਰਾਪਤ ਕਰਾ ਸਕਦੇ ਹੋ ਜਾਂ WhatsApp ਤੇ ਮੈਸੇਜ ਕਰ ਦਿਓ। ਮੈਂ ਤੁਹਾਨੂੰ ਨੰਬਰ ਲਾਸਟ ਦੇ ਵਿੱਚ ਵੀ ਮੈਂਸ਼ਨ ਕਰ ਦੂੰ ਤੇ ਕਲਾਸ ਦੇ ਸਟਾਰਟਿੰਗ ਦੇ ਵਿੱਚ ਵੀ ਦਿੱਤਾ ਹੋਇਆ ਨੰਬਰ ਹੈ, ਤਾਂ ਉਸ ਤੇ ਤੁਸੀਂ ਮੈਸੇਜ ਕਰਕੇ ਲਿਸਟ ਪ੍ਰਾਪਤ ਕਰ ਸਕਦੇ ਹੋਗੇ। ਜਾਂ ਜੇ ਕੋਈ ਬੱਚਾ ਗਰੁੱਪ ਦੇ ਨਾਲ ਜੁੜਨਾ ਚਾਹੁੰਦਾ ਤਾਂ ਤੁਸੀਂ ਗਰੁੱਪ ਦੇ ਨਾਲ ਵੀ ਜੁੜ ਸਕਦੇ ਹੋਗੇ। ਸਟੂਡੈਂਟਾਂ ਦਾ ਇਸ ਲਿਸਟ ਦੇ ਵਿੱਚ ਨਾਮ ਨਹੀਂ ਆਇਆ, ਪੁਰਾਣੀ ਲਿਸਟ ਦੇ ਵਿੱਚ ਨਾਮ ਸੀਗਾ, ਤਾਂ ਉਹਨਾਂ ਨੂੰ ਦੱਸ ਦਈਏ ਕਿ ਜੋ ਕੋਰਟ ਕੇਸ ਸੀਗਾ, ਜੋ ਫੈਸਲਾ ਆਇਆ ਕੋਰਟ ਵੱਲੋਂ, ਉਹਦੇ ਮੁਤਾਬਿਕ ਇਹ ਲਿਸਟ ਆਈ ਹੈ, ਕਿਉਂਕਿ NOC student ਸੀ NIOS ਵਾਲੇ, ਉਹ ਹੁਣ ਐਡ ਕਰ ਲਿੱਤੇ ਗਏ ਨੇ ਵਿੱਚ। ਉਹਨਾਂ ਸਟੂਡੈਂਟਸ ਕਰਕੇ ਹੀ ਮੈਰਿਟ ਉੱਪਰ ਚੱਲ ਗਈ ਬਈ। ਜੋ ਓਪਨ ਕੈਟਾਗਰੀ ਨੂੰ ਸੀ, ਉਹਨਾਂ ਨੂੰ ਥੋੜ੍ਹਾ ਜਿਹਾ ਝਟਕਾ ਜ਼ਰੂਰ ਲੱਗਿਆ, ਕਿਉਂਕਿ ਕੁਛ EWS ਦੇ ਵੀ ਕੈਂਡੀਡੇਟ ਸੀਗੇ ਤੇ ਉਹਨਾਂ ਸਟੂਡੈਂਟਸ ਕਰਕੇ ਕਿਉਂਕਿ ਜਿਨ੍ਹਾਂ ਦੇ ਜ਼ਿਆਦਾ ਨੰਬਰ ਸੀ ਉਹ ਓਪਨ ਕੈਟਾਗਰੀ ਦੇ ਵਿੱਚ ਆ ਗਏ ਤੇ ਜੋ ਸਟੂਡੈਂਟਸ NIOS ਸੀ, ਵਧੀਆ ਨੰਬਰ ਸੀ, ਓਪਨ ਕੈਟਾਗਰੀ ਦੇ ਸੀ, ਤੇ ਉਹ ਵੀ ਇਹਦੇ ਵਿੱਚ ਐਡ ਹੋ ਗਏ ਤੇ ਜੋ ਸਟੂਡੈਂਟਸ ਦੇ ਵਿੱਚ ਪਹਿਲਾਂ ਨਾਮ ਸੀ ਉਹ ਬਾਹਰ ਹੋ ਗਏ ਸਟੂਡੈਂਟਸ ਅਬਸੈਂਟ, ਯਾਨੀ ਕਿ ਉਹ ਬਾਹਰ ਕਰਤੇ ਲਿਸਟ ਦੇ ਵਿੱਚੋਂ। ਇਸ ਕਰਕੇ ਉਹ ਸਟੂਡੈਂਟਸ ਨੂੰ ਬਹੁਤ ਵੱਡਾ ਝਟਕਾ ਲੱਗਿਆ ਹੈਗਾ।
ਹੋ ਸਕਦਾ ਸੈਕੰਡ ਲਿਸਟ ਹੁਣ ਨਾ ਆਵੇ, ਕਿਉਂਕਿ ਇਸ ਦੇ ਵਿੱਚ ਜਿੰਨੀਆਂ ਜਿੰਨੀਆਂ ਕੈਟਾਗਰੀ ਵਾਈਜ਼ ਦੇ ਵਿੱਚ ਪੋਸਟਾਂ ਸੀ, ਉਹਦੇ ਹਿਸਾਬ ਨਾਲ ਜਿਵੇਂ 300-300 ਪੋਸਟ ਸੀ SC, BC, EWS ਦੀਆਂ, ਉਹ ਸਾਰੇ ਇਨਕਲੂਡ ਕਰ ਲਿੱਤੇ ਗਏ ਨੇ। ਇਸ ਕਰਕੇ ਇਸ ਤੋਂ ਅੱਗੇ ਲਿਸਟ ਆਉਣਾ ਬਹੁਤ ਹੀ ਮੁਸ਼ਕਲ ਲੱਗ ਰਿਹਾ ਹੈਗਾ ਅਤੇ ਅੱਗੇ ਜੇ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਤੁਹਾਨੂੰ ਇਸ ਚੈਨਲ 'ਤੇ ਹੀ ਦੱਸੀ ਜਾਊਗੀ। ਇਹ ਸੀ ਆਪਣਾ ਅੱਜ ਦਾ ਸੈਸ਼ਨ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਇਸ ਚੈਨਲ 'ਤੇ ਆਪਾਂ ਹਰ ਇੱਕ ਭਰਤੀ ਦੀ ਅਪਡੇਟ ਦਿੰਦੇ ਰਹਿੰਦੇ ਹੈਗੇ ਸਟੂਡੈਂਟਸ। ਅੱਜ ਦਾ ਸੈਸ਼ਨ ਆਪਾਂ ਇੱਥੋਂ ਤੱਕ ਹੀ ਸੀ। ਧੰਨਵਾਦ।